ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਭ ਠੀਕ ਠਾਕ ਹੋ? ਪਰਮਾਤਮਾ ਕਰੇ ਸਾਰੇ ਦੋਸਤ ਮਿੱਤਰ ਚੜ੍ਹਦੀ ਕਲਾ 'ਚ ਹੋਣ ਤੇ ਵਾਹਿਗੁਰੂ ਸਾਰਿਆਂ ਤੇ ਮਿਹਰ ਰੱਖੇ। ਦੋਸਤੋ, ਇੱਕ ਨਾ ਯਾਰ ਆਪਾਂ ਆਹ ਬਾੜੀ ਲਾਈ ਹੋਈ, ਤੁਸੀਂ ਦੇਖ ਹੀ ਰਹੇ ਹੋ ਮੇਰੇ ਪਿੱਛੇ। ਇਹ ਆਪਣੀ ਬਾੜੀ ਬਾਈ ਦੇਖਿਓ, ਤੇ ਯਾਰ ਕੱਦੂਆਂ ਦੀਆਂ ਬੇਲਾਂ ਨੇ, ਬਤਾਊਂ, ਚੌਲੇ, ਭਰਿੰਡੀਆਂ ਤੇ ਆਪਣੀਆਂ ਆਹ ਤੋਰੀਆਂ। ਬਾਈ ਗੱਲ ਇਹ ਹੈ ਵੀ ਦੇਖੋ, ਇਹਨੂੰ ਲਾਈਆਂ ਨੂੰ ਬਹੁਤ ਟਾਈਮ, ਬਹੁਤ ਟਾਈਮ ਹੋ ਗਿਆ ਆਪਣੀਆਂ ਬੇਲਾਂ ਲਾਈਆਂ ਨੂੰ ਕੱਦੂਆਂ ਦੀਆਂ, ਤੇ ਵੀਰੇ ਇਹ ਫਲ ਨਹੀਂ ਚੱਕ ਰਹੀਆਂ ਯਾਰ। ਨਾ ਤਾਂ ਫੁੱਲ ਆਉਂਦਾ, ਨਾ ਫਲ ਚੱਕ ਰਹੀਆਂ ਨੇ। ਆਹ ਜਿਵੇਂ ਤੋਰੀ ਦੀਆਂ ਬੇਲਾਂ ਤੇ ਫੁੱਲ ਜਿਹੇ ਤਾਂ ਆ ਜਾਂਦੇ ਨੇ, ਪਰ ਫਲ ਤੇ ਕੁਛ ਨਹੀਂ ਲੱਗਿਆ। ਆਹ ਤੁਹਾਨੂੰ ਦਿਖਾਈ ਦਿੰਦਾ ਮੈਂ, ਦੇਖੋ ਬੇਲਾਂ ਸੁੱਖ ਨਾਲ ਕਾਫੀ ਵੱਡੀਆਂ ਵੱਡੀਆਂ ਦੇਖੋ ਹੋ ਗਈਆਂ। ਆਹ ਦੇਖੋ ਕੱਦੂ ਦੀਆਂ ਬੇਲਾਂ। ਤੇ ਆਹ ਹੈ ਭਰਿੰਡੀ ਬਾਈ, ਨਾ ਇਹ ਭਰਿੰਡੀ ਫਲ ਚੱਕ ਰਹੀ ਹੈ ਯਾਰ। ਆਹ ਦੇਖੋ, ਤੇ ਚੌਲੇ ਨੇ ਖੈਰ ਫਲ ਚੱਕ ਰੱਖਿਆ, ਤੇ ਬਤਾਊਂ ਤੇ ਬਤਾਊਂ ਬਹੁਤ ਘੱਟ ਫਲ ਚੱਕਿਆ ਹੋਇਆ। ਸੋ ਕਿਸੇ ਸੱਜਣ ਮਿੱਤਰ ਨੂੰ, ਦੋਸਤ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੋਵੇ ਯਾਰ ਵੀ ਇਹ 'ਤੇ ਕੀ ਸਪਰੇਅ ਕਰੀਏ, ਕਿਉਂਕਿ ਅਸੀਂ ਸੋਚਿਆ ਹੋਇਆ ਵੀ ਇਹ 'ਤੇ ਆਪਣਾ ਯਾਰ ਜਿਹੜੀ ਪੈਸਟੀਸਾਈਡ ਜਿਹੜੀ ਦਵਾਈ ਹੈ ਉਹ ਨਹੀਂ ਮਾਰਨੀ, ਵੀ ਕੋਈ ਦੇਸੀ ਨੁਕਤਾ ਕਿਸੇ ਬੰਦੇ ਕੋਲ ਹੋਵੇ ਤਾਂ ਭਰਾ ਬਣ ਕੇ ਜ਼ਰੂਰ ਸਾਂਝਾ ਕਰਿਓ ਵੀ ਆਪਾਂ ਕਿਵੇਂ ਇਹ ਤੋਂ ਵਧੀਆ ਜਿਹੜੀ ਸਬਜ਼ੀ ਹੈ ਉਹ ਲੈ ਸਕਦੇ ਹਾਂ। ਤੇ ਆਹ ਦੇਖੋ ਬਤਾਊਆਂ ਦੇ ਪੇਡੇ ਸਾਰੇ ਐਂ ਜਿਹੇ ਖੜ੍ਹੇ ਨੇ ਇਹ, ਯਾਨੀ ਕਿ ਫਲ ਨਹੀਂ ਚੱਕ ਰਹੇ। ਇਹ ਆਹ ਦੇਖੋ ਆਪਣੀ ਜਿਹੜੀ ਆਪਣਾ ਕਰੇਲੇ, ਬਾਲ ਕਰੇਲੇ, ਤੇ ਆਹ ਦੂਜੇ ਕਰੇਲੇ ਨੇ। ਕੱਲਾ ਚੌਲੇ ਨੇ ਫਲ ਚੱਕਿਆ ਹੋਇਆ ਬਾਈ, ਬਾਕੀ ਹੋਰ ਕੱਦੂ ਦੀਆਂ ਬੇਲਾਂ ਕਿਸ ਚੜ੍ਹੀਆਂ ਪਈਆਂ ਨੇ। ਕੱਦੂ ਦਾ ਕੋਈ ਲੱਗੇ ਨਹੀਂ ਸੁੱਖ ਨਾਲ, ਨਾ ਤਾਂ ਇਹ ਫੁੱਲ ਆਇਆ ਨਾ ਕੋਈ ਫਲ ਆਇਆ। ਸੋ ਵੀਰ ਬਣ ਕੇ ਕਿਸੇ ਦੋਸਤ ਮਿੱਤਰ ਨੂੰ ਕੋਈ ਜਾਣਕਾਰੀ ਹੋਵੇ, ਦੇਸੀ ਆਪਾਂ ਸਪਰੇਅ ਜਾਂ ਕੋਈ ਦੇਸੀ ਇਹਦੇ ਆਪਾਂ ਕੋਈ ਦਵਾਈ ਵਰਤ ਸਕੀਏ ਬਿਨਾਂ ਪੈਸਟੀਸਾਈਡ ਤੋਂ, ਤਾਂ ਵੀਰ ਬਣ ਕੇ ਜ਼ਰੂਰ ਜਿਹੜੀ ਜਾਣਕਾਰੀ ਆ ਸਾਂਝੀ ਕਰਿਓ। ਬਹੁਤ ਬਹੁਤ ਧੰਨਵਾਦ ਵੀਰੇ। ਹਰ।